ਪੜ੍ਹਨਾ ਬੰਦ ਕਰੋ। ਹਾਂ ਜੀ, ਤੁਸੀਂ ਗਲਤ ਨਹੀਂ ਸੁਣਿਆ, ਬਿਲਕੁਲ ਠੀਕ ਸੁਣਿਆ। ਜੇ ਤੁਸੀਂ ਵੀ ਦਿਨ ਰਾਤ ਕਿਤਾਬਾਂ ਨਾਲ ਸਿਰ ਟਕਰਾ ਰਹੇ ਹੋ, ਸਿਰਫ ਰੱਟਾ ਮਾਰ ਰਹੇ ਹੋ, ਤਾਂ ਅੱਜ ਹੀ ਠਹਿਰ ਜਾਓ। ਜਰਾ ਸੋਚੋ, ਉਹ ਦਸ ਬਾਰਾਂ ਘੰਟਿਆਂ ਦੀ ਮਿਹਨਤ ਕਿਸ ਕੰਮ ਦੀ ਜੇ ਇਮਤਿਹਾਨ ਦੇ ਦਿਨ ਦਿਮਾਗ ਸੁੰਨ ਪਿਆ ਹੋਵੇ। ਅੱਜ ਮੈਂ ਤੁਹਾਨੂੰ ਇਹ ਨਹੀਂ ਕਹਾਂਗੀ ਕਿ ਹੋਰ ਜ਼ਿਆਦਾ ਹਾਰਡ ਵਰਕ ਕਰੋ, ਸਗੋਂ ਮੈਂ ਤੁਹਾਡੇ ਨਾਲ ਉਹ ਤਰੀਕਾ ਸਾਂਝਾ ਕਰਨ ਜਾ ਰਹੀ ਹਾਂ ਜੋ ਸਾਇੰਸ ਵੀ ਸਾਬਤ ਕਰ ਚੁੱਕੀ ਹੈ, ਉਹ ਸਮਾਰਟ ਵਰਕ ਜਿਸ ਬਾਰੇ ਟੌਪਰ ਆਮ ਤੌਰ ਤੇ ਚੁੱਪ ਰਹਿੰਦੇ ਹਨ। ਜੇ ਅੱਜ ਤੁਸੀਂ ਇਹ ਤਰੀਕਾ ਨਹੀਂ ਸਮਝਿਆ ਤਾਂ ਹੋ ਸਕਦਾ ਹੈ ਕਿ ਕੱਲ ਸਮਾਂ ਹੱਥੋਂ ਨਿਕਲ ਚੁੱਕਾ ਹੋਵੇ। ਇਸ ਗੱਲ ਨੂੰ ਆਸਾਨੀ ਨਾਲ ਸਮਝਾਉਣ ਲਈ ਆਓ ਮੈਂ ਤੁਹਾਨੂੰ ਦੋ ਦੋਸਤਾਂ ਦੀ ਇੱਕ ਛੋਟੀ ਪਰ ਸਿੱਖਣ ਵਾਲੀ ਕਹਾਣੀ ਸੁਣਾਵਾਂ। ਇੱਕ ਵਿਦਿਆਰਥੀ ਦਾ ਨਾਮ ਸੀ ਰਮਨ ਅਤੇ ਦੂਜੇ ਦਾ ਅਮਨ। ਰਮਨ ਉਸ ਕਿਸਮ ਦਾ ਸਟੂਡੈਂਟ ਸੀ ਜਿਸ ਨੂੰ ਲੋਕ ਆਮ ਤੌਰ ਤੇ ਬਹੁਤ ਮਿਹਨਤੀ ਬੱਚਾ ਕਹਿੰਦੇ ਸਨ। ਰੋਜ਼ਾਨਾ ਦਸ ਬਾਰਾਂ ਘੰਟੇ ਉਹ ਸਟੱਡੀ ਟੇਬਲ ਨਾਲ ਜੁੜਿਆ ਰਹਿੰਦਾ। ਕਿਤਾਬਾਂ ਦੇ ਪੰਨੇ ਹਾਈਲਾਈਟਰ ਨਾਲ ਇੰਨੇ ਭਰੇ ਹੁੰਦੇ ਕਿ ਅਸਲ ਲਿਖਤ ਵੀ ਕਈ ਵਾਰ ਗੁੰਮ ਹੋ ਜਾਂਦੀ। ਉਹ ਇੱਕੋ ਹੀ ਚੈਪਟਰ ਨੂੰ ਮੁੜ-ਮੁੜ ਪੜ੍ਹਦਾ, ਰਾਤ ਦੇਰ ਤੱਕ ਜਾਗਦਾ ਅਤੇ ਆਪਣੇ ਮਨ ਨੂੰ ਦਿਲਾਸਾ ਦਿੰਦਾ, ਹਾਂ, ਮੈਨੂੰ ਸਭ ਕੁਝ ਆਉਂਦਾ ਹੈ। ਹੁਣ ਗੱਲ ਕਰੀਏ ਅਮਨ ਦੀ। ਅਮਨ ਦਾ ਤਰੀਕਾ ਬਿਲਕੁਲ ਵੱਖਰਾ ਸੀ। ਉਹ ਦਿਨ ਵਿੱਚ ਸਿਰਫ ਚਾਰ ਪੰਜ ਘੰਟੇ ਧਿਆਨ ਨਾਲ ਪੜ੍ਹਾਈ ਕਰਦਾ, ਸ਼ਾਮ ਨੂੰ ਦੋਸਤਾਂ ਨਾਲ ਖੇਡਦਾ ਅਤੇ ਰਾਤ ਨੂੰ ਸਮੇਂ ਤੇ ਸੌਂ ਜਾਂਦਾ। ਰਮਨ ਅਕਸਰ ਮਨ ਹੀ ਮਨ ਸੋਚਦਾ, ਇਹ ਅਮਨ ਤਾਂ ਪੜ੍ਹਾਈ ਨੂੰ ਸੀਰੀਅਸ ਹੀ ਨਹੀਂ ਲੈਂਦਾ। ਪਰ ਜਦੋਂ ਨਤੀਜੇ ਆਏ ਤਾਂ ਕਹਾਣੀ ਨੇ ਨਵਾਂ ਮੋੜ ਲੈ ਲਿਆ। ਅਮਨ ਕਲਾਸ ਦਾ ਟੌਪਰ ਬਣ ਗਿਆ ਅਤੇ ਰਮਨ ਉਸ ਦੀ ਸਾਰੀ ਮਿਹਨਤ ਦੇ ਬਾਵਜੂਦ ਨੰਬਰ ਸਿਰਫ ਔਸਤ ਹੀ ਰਹਿ ਗਏ। ਰਮਨ ਹੈਰਾਨ ਵੀ ਸੀ, ਉਲਝਿਆ ਹੋਇਆ ਵੀ, ਅੱਖਾਂ ਭਰੀਆਂ ਹੋਈਆਂ ਅਤੇ ਦਿਲ ਵਿੱਚ ਸਿਰਫ ਇੱਕ ਸਵਾਲ, ਹੇ ਰੱਬਾ, ਮੇਰੇ ਨਾਲ ਹੀ ਇਹ ਸਭ ਕਿਉਂ? ਮੈਂ ਤਾਂ ਦਿਲੋਂ ਮਿਹਨਤ ਕੀਤੀ ਸੀ। ਪਰ ਅਸਲ ਗੱਲ ਇਹ ਨਹੀਂ ਸੀ ਕਿ ਕੌਣ ਜ਼ਿਆਦਾ ਘੰਟੇ ਕਿਤਾਬਾਂ ਨਾਲ ਬੈਠਦਾ ਹੈ, ਅਸਲ ਗੱਲ ਸੀ ਕੌਣ ਸਹੀ ਢੰਗ ਨਾਲ ਪੜ੍ਹਦਾ ਹੈ। ਤਾਂ ਆਓ ਅੱਜ ਇਹ ਸਮਝੀਏ ਕਿ ਗਲਤੀ ਆਖਰ ਹੋਈ ਕਿੱਥੇ। ਦੋਸਤੋ, ਰਮਨ ਦੀ ਅਸਫਲਤਾ ਦਾ ਕਾਰਨ ਮਿਹਨਤ ਦੀ ਘਾਟ ਨਹੀਂ ਸੀ। ਉਸਨੇ ਘੱਟ ਨਹੀਂ ਬਲਕਿ ਹੱਦ ਤੋਂ ਵੱਧ ਮਿਹਨਤ ਕੀਤੀ ਸੀ। ਪਰ ਮੁੱਦਾ ਸੀ ਇੱਕ ਅਜਿਹਾ ਮਨੋਵਿਗਿਆਨਿਕ ਧੋਖਾ ਜਿਸ ਨੇ ਉਸ ਨੂੰ ਅੰਦਰੋਂ ਗੁੰਮਰਾਹ ਕਰ ਦਿੱਤਾ। ਸਾਇੰਸ ਇਸ ਨੂੰ ਕਹਿੰਦੀ ਹੈ ਕਾਬਲੀਅਤ ਦਾ ਭੁਲੇਖਾ। ਆਓ ਹੁਣ ਇਸ ਗੱਲ ਨੂੰ ਇੱਕ ਬਿਲਕੁਲ ਸੌਖੀ ਮਿਸਾਲ ਨਾਲ ਸਮਝੀਏ। ਸੋਚੋ, ਕੋਈ ਗਾਣਾ ਜੋ ਤੁਸੀਂ ਰੋਜ਼ ਵਾਰ-ਵਾਰ ਸੁਣਦੇ ਰਹਿੰਦੇ ਹੋ, ਹੌਲੀ-ਹੌਲੀ ਤੁਹਾਨੂੰ ਲੱਗਣ ਲੱਗ ਪੈਂਦਾ ਹੈ, ਮੈਨੂੰ ਤਾਂ ਪੂਰਾ ਗਾਣਾ ਯਾਦ ਹੋ ਗਿਆ ਹੈ, ਮੈਂ ਤਾਂ ਗਾਇਕ ਦੇ ਨਾਲ-ਨਾਲ ਗਾ ਵੀ ਲੈਂਦਾ ਹਾਂ। ਪਰ ਜਿਵੇਂ ਹੀ ਮਿਊਜ਼ਿਕ ਰੁਕਦਾ ਹੈ ਅਤੇ ਤੁਹਾਨੂੰ ਇਕੱਲਿਆਂ ਗਾਉਣ ਲਈ ਕਿਹਾ ਜਾਂਦਾ ਹੈ, ਅਚਾਨਕ ਬੋਲ ਅਟਕਣ ਲੱਗ ਪੈਂਦੇ ਹਨ।
ਲਾਈਨਾਂ ਦਿਮਾਗ ਤੋਂ ਖਿਸਕਣ ਲੱਗਦੀਆਂ ਹਨ। ਰੱਟਾ ਮਾਰ ਕੇ ਕੀਤੀ ਪੜ੍ਹਾਈ ਵੀ ਬਿਲਕੁਲ ਇਸੇ ਤਰ੍ਹਾਂ ਦੀ ਹੁੰਦੀ ਹੈ। ਜਦੋਂ ਤੁਸੀਂ ਕਿਤਾਬ ਖੋਲ੍ਹ ਕੇ ਇੱਕੋ ਚੀਜ਼ ਨੂੰ ਮੁੜ-ਮੁੜ ਪੜ੍ਹਦੇ ਹੋ, ਉਹ ਗਾਣਾ ਸੁਣਨ ਵਰਗਾ ਹੀ ਲੱਗਦਾ ਹੈ। ਸਭ ਕੁਝ ਆਸਾਨ ਦਿਸਦਾ ਹੈ ਕਿਉਂਕਿ ਜਵਾਬ ਤੁਹਾਡੀਆਂ ਅੱਖਾਂ ਦੇ ਸਾਹਮਣੇ ਮੌਜੂਦ ਹੁੰਦੇ ਹਨ। ਪਰ ਜਦੋਂ ਇਮਤਿਹਾਨ ਵਿੱਚ ਕਿਤਾਬ ਬੰਦ ਹੋ ਜਾਂਦੀ ਹੈ, ਅਰਥਾਤ ਮਿਊਜ਼ਿਕ ਰੁਕ ਜਾਂਦਾ ਹੈ, ਤਾਂ ਦਿਮਾਗ ਅਚਾਨਕ ਖਾਲੀ ਜਿਹਾ ਹੋ ਜਾਂਦਾ ਹੈ। ਰਮਨ ਸਿਰਫ ਗਾਣਾ ਸੁਣਦਾ ਰਹਿ ਗਿਆ, ਪਰ ਅਮਨ ਖੁਦ ਗਾਉਣ ਦਾ ਅਭਿਆਸ ਕਰ ਰਿਹਾ ਸੀ। ਹੁਣ ਅਸਲ ਸਵਾਲ ਇਹ ਹੈ ਕਿ ਅਸੀਂ ਅਮਨ ਵਾਂਗ ਐਕਟਿਵ ਤਰੀਕੇ ਨਾਲ ਪੜ੍ਹਾਈ ਕਿਵੇਂ ਕਰੀਏ? ਇਸ ਦਾ ਜਵਾਬ ਮਨੋਵਿਗਿਆਨ ਦੇ ਤਿੰਨ ਤਰੀਕਿਆਂ ਵਿੱਚ ਲੁਕਿਆ ਹੋਇਆ ਹੈ ਅਤੇ ਸਭ ਤੋਂ ਪਹਿਲਾ ਤਰੀਕਾ, ਜੋ ਲਗਭਗ ਹਰ ਟੌਪਰ ਵਰਤਦਾ ਹੈ, ਉਹ ਹੈ ਐਕਟਿਵ ਰੀਕਾਲ। ਕਿਤਾਬ ਨੂੰ ਮੁੜ-ਮੁੜ ਪੜ੍ਹਦੇ ਰਹਿਣ ਦੀ ਥਾਂ ਆਪਣੇ ਦਿਮਾਗ ਨੂੰ ਸਵਾਲਾਂ ਨਾਲ ਜਗਾਓ। ਆਪਣੇ ਆਪ ਤੋਂ ਸਵਾਲ ਬਣਾਓ ਅਤੇ ਬਿਨਾਂ ਵੇਖੇ ਉਹਨਾਂ ਦੇ ਜਵਾਬ ਯਾਦ ਕਰਨ ਦੀ ਕੋਸ਼ਿਸ਼ ਕਰੋ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਰੀਡਿੰਗ ਦਾ ਮਤਲਬ ਹੈ ਜਾਣਕਾਰੀ ਦਿਮਾਗ ਵਿੱਚ ਭਰਨਾ, ਪਰ ਲਰਨਿੰਗ ਦਾ ਮਤਲਬ ਹੈ ਉਹ ਜਾਣਕਾਰੀ ਦਿਮਾਗ ਤੋਂ ਬਾਹਰ ਕੱਢ ਕੇ ਸੁੱਟਣਾ। ਜਦ ਤੱਕ ਤੁਸੀਂ ਆਪਣੇ ਆਪ ਨੂੰ ਸਵਾਲ ਨਹੀਂ ਪੁੱਛਦੇ, ਜਦ ਤੱਕ ਤੁਸੀਂ ਲਿਖ ਕੇ ਜਾਂ ਬੋਲ ਕੇ ਜਵਾਬ ਕੱਢਣ ਦੀ ਕੋਸ਼ਿਸ਼ ਨਹੀਂ ਕਰਦੇ, ਉਦੋਂ ਤੱਕ ਤੁਸੀਂ ਸੱਚਮੁੱਚ ਸਿੱਖ ਨਹੀਂ ਰਹੇ। ਤੁਸੀਂ ਸਿਰਫ ਪੜ੍ਹ ਰਹੇ ਹੋ। ਅਗਲੀ ਵਾਰ ਜਦੋਂ ਵੀ ਕੋਈ ਪੈਰਾਗ੍ਰਾਫ ਪੜ੍ਹੋ ਤਾਂ ਤੁਰੰਤ ਅਗਲੇ ਪੈਰਾਗ੍ਰਾਫ ਵੱਲ ਨਾ ਵਧੋ। ਇੱਕ ਛੋਟਾ ਜਿਹਾ ਪਰ ਜ਼ਰੂਰੀ ਕੰਮ ਕਰੋ। ਪੈਰਾਗ੍ਰਾਫ ਪੜ੍ਹਨ ਤੋਂ ਪਿੱਛੋਂ ਕਿਤਾਬ ਬੰਦ ਕਰੋ ਅਤੇ ਆਪਣੇ ਆਪ ਤੋਂ ਪੁੱਛੋ, ਮੈਂ ਹੁਣੇ ਕੀ ਸਮਝਿਆ? ਬਿਨਾਂ ਕਿਤਾਬ ਵੱਲ ਵੇਖੇ ਉਸ ਗੱਲ ਨੂੰ ਆਪਣੇ ਸ਼ਬਦਾਂ ਵਿੱਚ ਬੋਲ ਕੇ ਜਾਂ ਲਿਖ ਕੇ ਦੱਸਣ ਦੀ ਕੋਸ਼ਿਸ਼ ਕਰੋ। ਸ਼ੁਰੂ ਵਿੱਚ ਦਿਮਾਗ ਤੇ ਜ਼ੋਰ ਪਵੇਗਾ, ਥੋੜ੍ਹੀ ਮੁਸ਼ਕਲ ਵੀ ਮਹਿਸੂਸ ਹੋਵੇਗੀ, ਪਰ ਇਹੀ ਉਹ ਮੋੜ ਹੈ ਜਿੱਥੋਂ ਅਸਲ ਸਿੱਖਣ ਦੀ ਸ਼ੁਰੂਆਤ ਹੁੰਦੀ ਹੈ। ਪਰ ਦੋਸਤੋ, ਇਹ ਜੋ ਸ਼ੁਰੂ ਵਿੱਚ ਮੁਸ਼ਕਲ ਮਹਿਸੂਸ ਹੁੰਦੀ ਹੈ, ਅਸਲ ਵਿੱਚ ਇਹੀ ਨਿਸ਼ਾਨੀ ਹੈ ਕਿ ਤੁਸੀਂ ਸਹੀ ਦਿਸ਼ਾ ਵਿੱਚ ਸਿੱਖ ਰਹੇ ਹੋ। ਜਿਵੇਂ ਜਿਮ ਵਿੱਚ ਜਦੋਂ ਭਾਰ ਚੁੱਕਦੇ ਹੋ, ਉਦੋਂ ਹੀ ਮਾਸਪੇਸ਼ੀਆਂ ਬਣਦੀਆਂ ਹਨ। ਉਸੇ ਤਰ੍ਹਾਂ ਜਦੋਂ ਦਿਮਾਗ ਤੇ ਦਬਾਅ ਪੈਂਦਾ ਹੈ ਤਾਂ ਹੀ ਮੈਮਰੀ ਮਜ਼ਬੂਤ ਹੁੰਦੀ ਹੈ। ਇਸ ਲਈ ਕਿਤਾਬ ਖੁੱਲ੍ਹੀ ਰੱਖ ਕੇ ਰੱਟਾ ਲਗਾਉਣਾ ਹੁਣ ਛੱਡ ਦਿਓ। ਹੁਣ ਆਉਂਦੇ ਹਾਂ ਦੂਸਰੇ ਨੰਬਰ ਵੱਲ, ਸਪੇਸਡ ਰੈਪੀਟੇਸ਼ਨ। ਇਹ ਪੜ੍ਹਾਈ ਦਾ ਉਹ ਤਰੀਕਾ ਹੈ ਜਿਸ ਵਿੱਚ ਇੱਕੋ ਗੱਲ ਨੂੰ ਇੱਕੋ ਦਿਨ ਬਾਰ-ਬਾਰ ਰਟਣ ਦੀ ਥਾਂ ਵੱਖ-ਵੱਖ ਸਮਿਆਂ ਦੇ ਅੰਤਰ ਨਾਲ ਦੁਹਰਾਇਆ ਜਾਂਦਾ ਹੈ, ਤਾਂ ਜੋ ਉਹ ਜਾਣਕਾਰੀ ਦਿਮਾਗ ਵਿੱਚ ਪੱਕੀ ਤਰ੍ਹਾਂ ਟਿਕ ਜਾਵੇ। ਸਾਡੇ ਵਿੱਚੋਂ ਬਹੁਤਿਆਂ ਦੀ ਇੱਕ ਵੱਡੀ ਸਮੱਸਿਆ ਇਹ ਹੈ ਕਿ ਅਸੀਂ ਪੜ੍ਹ ਕੇ ਭੁੱਲ ਜਾਂਦੇ ਹਾਂ। ਸਾਡਾ ਦਿਮਾਗ ਇੱਕ ਐਸੀ ਬਾਲਟੀ ਵਾਂਗ ਹੈ ਜਿਸ ਵਿੱਚ ਛੇਕ ਹਨ। ਅੱਜ ਜੋ ਅਸੀਂ ਪੜ੍ਹਦੇ ਹਾਂ, ਉਸ ਦਾ ਲਗਭਗ ਅੱਧਾ ਹਿੱਸਾ ਅਗਲੇ ਦਿਨ ਤੱਕ ਗਾਇਬ ਹੋ ਜਾਂਦਾ ਹੈ। ਇਸ ਸਮੱਸਿਆ ਦਾ ਇੱਕੋ ਹੱਲ ਹੈ, ਸਪੇਸਡ ਰੈਪੀਟੇਸ਼ਨ। ਬਹੁਤ ਸਾਰੇ ਵਿਦਿਆਰਥੀ ਇਮਤਿਹਾਨ ਤੋਂ ਇੱਕ ਰਾਤ ਪਹਿਲਾਂ ਸਾਰਾ ਸਿਲੇਬਸ ਰਟਣ ਦੀ ਕੋਸ਼ਿਸ਼ ਕਰਦੇ ਹਨ, ਪਰ ਸਾਇੰਸ ਸਾਫ਼ ਕਹਿੰਦੀ ਹੈ, ਇਹ ਤਰੀਕਾ ਗਲਤ ਹੈ। ਇੱਕੋ ਚੀਜ਼ ਨੂੰ ਇੱਕ ਦਿਨ ਵਿੱਚ ਕਈ ਵਾਰ ਪੜ੍ਹਨ ਨਾਲੋਂ ਇਹ ਕਈ ਗੁਣਾ ਬਿਹਤਰ ਹੈ ਕਿ ਉਸ ਨੂੰ ਵੱਖ-ਵੱਖ ਦਿਨਾਂ ਵਿੱਚ ਥੋੜ੍ਹੀ-ਥੋੜ੍ਹੀ ਵਾਰ ਦੁਹਰਾਇਆ ਜਾਵੇ। ਉਦਾਹਰਣ ਵਜੋਂ, ਜੋ ਤੁਸੀਂ ਅੱਜ ਪੜ੍ਹਿਆ, ਉਸ ਨੂੰ ਕੱਲ੍ਹ ਦੁਹਰਾਓ ਅਤੇ ਫਿਰ ਤਿੰਨ ਦਿਨਾਂ ਬਾਅਦ ਅਤੇ ਫਿਰ ਇੱਕ ਹਫ਼ਤੇ ਬਾਅਦ। ਇੱਕ ਗੱਲ ਖਾਸ ਧਿਆਨ ਵਿੱਚ ਰੱਖੋ, ਜਦੋਂ ਕੋਈ ਗੱਲ ਦਿਮਾਗ ਤੋਂ ਫਿਸਲਣ ਵਾਲੀ ਹੁੰਦੀ ਹੈ, ਉਸੇ ਸਮੇਂ ਉਸ ਨੂੰ ਮੁੜ ਯਾਦ ਕਰਵਾਉਣਾ ਸਭ ਤੋਂ ਵੱਧ ਅਸਰਦਾਰ ਹੁੰਦਾ ਹੈ। ਇਹੀ ਉਹ ਰਾਜ਼ ਹੈ ਜਿਸ ਨਾਲ ਟੌਪਰਾਂ ਦੀ ਮੈਮਰੀ ਇੰਨੀ ਮਜ਼ਬੂਤ ਹੁੰਦੀ ਹੈ। ਇਹਨਾਂ ਤਰੀਕਿਆਂ ਨਾਲ ਪੜ੍ਹਾਈ ਕਰਨ ਨਾਲ ਜਾਣਕਾਰੀ ਸਿਰਫ ਕੁਝ ਦਿਨਾਂ ਲਈ ਨਹੀਂ ਰਹਿੰਦੀ, ਬਲਕਿ ਹੌਲੀ-ਹੌਲੀ ਤੁਹਾਡੀ ਪਰਮਾਨੈਂਟ ਮੈਮਰੀ ਵਿੱਚ ਟਿਕਣ ਲੱਗ ਪੈਂਦੀ ਹੈ। ਹੁਣ ਆਉਂਦੇ ਹਾਂ ਤਕਨੀਕ ਨੰਬਰ ਤਿੰਨ ਵੱਲ, ਦਾ ਫਾਈਨਮੈਨ ਤਕਨੀਕ, ਸਮਝਣ ਦਾ ਅਸਲੀ ਮੰਤਰ। ਇਹ ਤੀਜਾ ਤਰੀਕਾ ਮੇਰਾ ਨਿੱਜੀ ਤੌਰ ਤੇ ਸਭ ਤੋਂ ਪਸੰਦੀਦਾ ਹੈ। ਇਸ ਤਕਨੀਕ ਨੂੰ ਨੋਬਲ ਇਨਾਮ ਜੇਤੂ ਵਿਗਿਆਨੀ ਰਿਚਰਡ ਫਾਈਨਮੈਨ ਨਾਲ ਜੋੜਿਆ ਜਾਂਦਾ ਹੈ ਅਤੇ ਇਹ ਸਿੱਖਣ ਦੇ ਸਭ ਤੋਂ ਪ੍ਰਭਾਵਸ਼ਾਲੀ ਤਰੀਕਿਆਂ ਵਿੱਚੋਂ ਇੱਕ ਹੈ। ਫਾਈਨਮੈਨ ਤਕਨੀਕ ਦਾ ਸਾਫ਼ ਮਤਲਬ ਹੈ ਕਿਸੇ ਵੀ ਵਿਸ਼ੇ ਨੂੰ ਇੰਨਾ ਸੌਖਾ ਕਰਕੇ ਸਮਝਣਾ ਕਿ ਤੁਸੀਂ ਉਹ ਗੱਲ ਇੱਕ ਬੱਚੇ ਨੂੰ ਵੀ ਸਮਝਾ ਸਕੋ। ਜਿਵੇਂ ਫਾਈਨਮੈਨ ਖੁਦ ਕਹਿੰਦਾ ਸੀ, ਜੇ ਤੁਸੀਂ ਕਿਸੇ ਗੱਲ ਨੂੰ ਆਸਾਨ ਸ਼ਬਦਾਂ ਵਿੱਚ ਨਹੀਂ ਸਮਝਾ ਸਕਦੇ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਉਸ ਨੂੰ ਅਜੇ ਪੂਰੀ ਤਰ੍ਹਾਂ ਨਹੀਂ ਸਮਝੇ। ਹੁਣ ਇਸ ਦਾ ਤਰੀਕਾ ਸੁਣੋ। ਕੋਈ ਵੀ ਟੌਪਿਕ ਪੜ੍ਹਨ ਤੋਂ ਬਾਅਦ ਕਲਪਨਾ ਕਰੋ ਕਿ ਤੁਹਾਡੇ ਸਾਹਮਣੇ ਇੱਕ ਪੰਜ ਸਾਲ ਦਾ ਬੱਚਾ ਬੈਠਾ ਹੈ। ਹੁਣ ਉਸ ਵਿਸ਼ੇ ਨੂੰ ਉਸ ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਭਾਰੀ ਭਾਰੀ ਸ਼ਬਦਾਂ ਤੋਂ ਬਚੋ, ਬਿਲਕੁਲ ਸਿੱਧੀ ਤੇ ਆਮ ਭਾਸ਼ਾ ਵਰਤੋ। ਜਿੱਥੇ ਤੁਸੀਂ ਅਟਕ ਜਾਓ, ਜਿੱਥੇ ਤੁਹਾਨੂੰ ਲੱਗੇ ਇਹ ਗੱਲ ਮੈਂ ਆਸਾਨ ਨਹੀਂ ਬਣਾ ਪਾ ਰਿਹਾ, ਉਸੇ ਪਲ ਸਮਝ ਲਵੋ ਕਿ ਉੱਥੇ ਤੁਹਾਡੀ ਸਮਝ ਅਧੂਰੀ ਹੈ। ਹੁਣ ਕਿਤਾਬ ਖੋਲ੍ਹੋ, ਉਸ ਹਿੱਸੇ ਨੂੰ ਦੁਬਾਰਾ ਧਿਆਨ ਨਾਲ ਪੜ੍ਹੋ ਅਤੇ ਫਿਰ ਉਸ ਨੂੰ ਸੌਖੀ ਭਾਸ਼ਾ ਵਿੱਚ ਮੁੜ ਸਮਝਾਉਣ ਦੀ ਕੋਸ਼ਿਸ਼ ਕਰੋ। ਦੋਸਤੋ, ਇਹ ਤਿੰਨ ਤਰੀਕੇ ਤੁਹਾਡੇ ਸਕੂਲ ਜਾਂ ਕਾਲਜ ਦੇ ਨੰਬਰ ਤਾਂ ਜ਼ਰੂਰ ਵਧਾਉਣਗੇ, ਪਰ ਸੱਚ ਇਹ ਹੈ ਕਿ ਅੱਜ ਦੀ ਦੁਨੀਆ ਬਹੁਤ ਤੇਜ਼ੀ ਨਾਲ ਬਦਲ ਰਹੀ ਹੈ। ਅੱਜ ਸਿਰਫ ਕਿਤਾਬੀ ਗਿਆਨ ਹੀ ਕਾਫੀ ਨਹੀਂ, ਜੇਕਰ ਤੁਸੀਂ ਜ਼ਿੰਦਗੀ ਵਿੱਚ ਸੱਚਮੁੱਚ ਅੱਗੇ ਵਧਣਾ ਚਾਹੁੰਦੇ ਹੋ ਤਾਂ ਸਮੇਂ ਦੇ ਨਾਲ-ਨਾਲ ਨਵੇਂ ਸਕਿੱਲ ਸਿੱਖਣਾ ਵੀ ਲਾਜ਼ਮੀ ਹੈ। ਅਫਸੋਸ ਦੀ ਗੱਲ ਇਹ ਹੈ ਕਿ ਅੱਜਕੱਲ੍ਹ ਬਹੁਤ ਸਾਰੇ ਵਿਦਿਆਰਥੀ ਆਪਣਾ ਕੀਮਤੀ ਸਮਾਂ ਇੰਸਟਾਗ੍ਰਾਮ, ਫੇਸਬੁੱਕ ਅਤੇ ਯੂਟਿਊਬ ਤੇ ਬੇਵਜ੍ਹਾ ਸਕਰੋਲ ਕਰਕੇ ਗਵਾ ਰਹੇ ਹਨ। ਇੱਕ ਪਲ ਲਈ ਸੋਚੋ, ਜੇ ਇਹੀ ਸਮਾਂ ਤੁਸੀਂ ਆਪਣੇ ਆਪ ਨੂੰ ਮਜ਼ਬੂਤ ਬਣਾਉਣ ਤੇ ਲਗਾ ਦਿਓ ਤਾਂ ਨਤੀਜਾ ਕਿੰਨਾ ਵੱਖਰਾ ਹੋ ਸਕਦਾ ਹੈ। ਅਤੇ ਜਰਾ ਹੋਰ ਅੱਗੇ ਸੋਚੋ, ਜੇਕਰ ਤੁਸੀਂ ਇੰਸਟਾਗ੍ਰਾਮ, ਯੂਟਿਊਬ ਜਾਂ ਫੇਸਬੁੱਕ ਸਿਰਫ ਵਰਤਣ ਦੀ ਥਾਂ ਇਹ ਸਿੱਖ ਲਵੋ ਕਿ ਇਹਨਾਂ ਪਲੇਟਫਾਰਮਾਂ ਤੇ ਅੱਗੇ ਕਿਵੇਂ ਵਧਿਆ ਜਾਂਦਾ ਹੈ, ਤਾਂ ਯਕੀਨ ਕਰੋ, ਤੁਹਾਡੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਸਕਦੀ ਹੈ। ਦੋਸਤੋ, ਅੱਜ ਦੇ ਸਮੇਂ ਵਿੱਚ ਤਕਨੀਕ ਵੀ ਤੁਹਾਡੇ ਕੋਲ ਹੈ, ਮੌਕੇ ਵੀ ਤੁਹਾਡੇ ਕੋਲ ਹਨ, ਪਰ ਸੱਚ ਇਹ ਹੈ ਕਿ ਜੇ ਤਕਨੀਕ ਦੀ ਸਹੀ ਵਰਤੋਂ ਨਾ ਕੀਤੀ ਤਾਂ ਸਾਰਾ ਗਿਆਨ ਵੀ ਬੇਅਸਰ ਰਹਿ ਜਾਂਦਾ ਹੈ। ਇੱਕ ਪੁਰਾਣੀ ਕਹਾਵਤ ਹੈ, ਅਨੁਸ਼ਾਸਨ ਦਾ ਭਾਰ ਗ੍ਰਾਮਾਂ ਵਿੱਚ ਹੁੰਦਾ ਹੈ, ਪਰ ਪਛਤਾਵੇ ਦਾ ਭਾਰ ਟਨਾਂ ਵਿੱਚ ਹੁੰਦਾ ਹੈ। ਅੱਜ ਕਿਤਾਬ ਖੋਲ੍ਹਣ ਵਿੱਚ ਜੋ ਥੋੜ੍ਹੀ ਅਸੁਵਿਧਾ ਮਹਿਸੂਸ ਹੁੰਦੀ ਹੈ, ਉਹ ਬਹੁਤ ਛੋਟੀ ਹੈ, ਪਰ ਕੱਲ੍ਹ ਜਦੋਂ ਤੁਹਾਡੇ ਦੋਸਤ ਤੁਹਾਡੇ ਤੋਂ ਅੱਗੇ ਨਿਕਲ ਜਾਣਗੇ ਤੇ ਤੁਸੀਂ ਪਿੱਛੇ ਰਹਿ ਜਾਵੋਗੇ, ਉਹ ਕਾਸ਼ ਵਾਲਾ ਦਰਦ ਸਹਿਣਾ ਬਹੁਤ ਔਖਾ ਹੋਵੇਗਾ। ਤੁਹਾਨੂੰ ਲੱਗਦਾ ਹੈ ਕਿ ਅਜੇ ਬਹੁਤ ਸਮਾਂ ਪਿਆ ਹੈ। ਜਰਾ ਸੋਚੋ, ਪਿਛਲਾ ਸਾਲ ਅੱਖਾਂ ਝਪਕਦੇ ਹੀ ਕਿਵੇਂ ਲੰਘ ਗਿਆ। ਇਹ ਸਮਾਂ ਵੀ ਰੇਤ ਵਾਂਗ ਹੱਥਾਂ ਵਿੱਚੋਂ ਫਿਸਲ ਰਿਹਾ ਹੈ। ਅਤੇ ਜੇ ਅੱਜ ਪੜ੍ਹਨ ਦਾ ਮਨ ਬਿਲਕੁਲ ਨਹੀਂ ਕਰ ਰਿਹਾ, ਤਾਂ ਸਿਰਫ ਇੱਕ ਵਾਰ ਅੱਖਾਂ ਬੰਦ ਕਰਕੇ ਆਪਣੇ ਮਾਪਿਆਂ ਦਾ ਚਿਹਰਾ ਯਾਦ ਕਰੋ। ਉਹਨਾਂ ਦੀ ਮਿਹਨਤ, ਉਹਨਾਂ ਦੀਆਂ ਉਮੀਦਾਂ, ਉਹਨਾਂ ਦੇ ਸੁਪਨੇ। ਕੀ ਇਹ ਸਭ ਕੁਝ ਇੰਸਟਾਗ੍ਰਾਮ ਤੇ ਸਕਰੋਲ ਕਰਨ ਨਾਲੋਂ ਵੱਧ ਮਹੱਤਵਪੂਰਨ ਨਹੀਂ? ਫੈਸਲਾ ਤੁਹਾਡੇ ਹੱਥ ਵਿੱਚ ਹੈ। ਅੱਜ ਲਿਆ ਗਿਆ ਇੱਕ ਸਹੀ ਫੈਸਲਾ ਤੁਹਾਡਾ ਭਵਿੱਖ ਜ਼ਰੂਰ ਸਵਾਰ ਸਕਦਾ ਹੈ। ਦੋਸਤੋ, ਅੱਜ ਦੀ ਸਭ ਤੋਂ ਵੱਡੀ ਸਿੱਖਿਆ ਇਹ ਹੈ ਕਿ ਸਿਰਫ ਹਾਰਡ ਵਰਕ ਕਾਫੀ ਨਹੀਂ, ਸਹੀ ਤਰੀਕਾ ਹੋਣਾ ਬਹੁਤ ਜ਼ਰੂਰੀ ਹੈ। ਟੌਪਰ ਲੋਕ ਵਧੀਆ ਤਕਨੀਕਾਂ ਨਾਲ ਹੀ ਅੱਗੇ ਨਿਕਲਦੇ ਹਨ। ਇਹਨਾਂ ਤਿੰਨ ਤਰੀਕਿਆਂ ਨੂੰ ਆਪਣੀ ਰੋਜ਼ਾਨਾ ਰੂਟੀਨ ਵਿੱਚ ਸ਼ਾਮਲ ਕਰੋ। ਐਕਟਿਵ ਰਿਕਾਲ, ਕਿਤਾਬ ਮੁੜ-ਮੁੜ ਪੜ੍ਹਨ ਦੀ ਥਾਂ ਆਪਣੇ ਆਪ ਤੋਂ ਸਵਾਲ ਪੁੱਛੋ ਅਤੇ ਬਿਨਾਂ ਵੇਖੇ ਜਵਾਬ ਯਾਦ ਕਰੋ। ਸਪੇਸਡ ਰੈਪੀਟੇਸ਼ਨ, ਇੱਕੋ ਚੀਜ਼ ਨੂੰ ਵੱਖ-ਵੱਖ ਦਿਨਾਂ ਵਿੱਚ ਥੋੜ੍ਹੀ-ਥੋੜ੍ਹੀ ਵਾਰ ਦੁਹਰਾਓ। ਦਾ ਫਾਈਨਮੈਨ ਤਕਨੀਕ, ਹਰ ਵਿਸ਼ੇ ਨੂੰ ਬੱਚੇ ਨੂੰ ਸਮਝਾਉਣ ਵਾਂਗ ਸੌਖੀ ਭਾਸ਼ਾ ਵਿੱਚ ਸਮਝੋ। ਯਾਦ ਰੱਖੋ, ਹਾਰਡ ਵਰਕ ਜ਼ਰੂਰੀ ਹੈ, ਪਰ ਸਮਾਰਟ ਵਰਕ ਤੁਹਾਡੀ ਯਾਦਾਸ਼ਤ ਅਤੇ ਨਤੀਜੇ ਕਈ ਗੁਣਾ ਤੇਜ਼ ਕਰ ਸਕਦਾ ਹੈ। ਦਿਨ ਵਿੱਚ ਸਿਰਫ ਵੀਹ ਤੀਹ ਮਿੰਟ ਹੀ ਇਹਨਾਂ ਤਕਨੀਕਾਂ ਨਾਲ ਅਭਿਆਸ ਕਰੋ ਅਤੇ ਤੁਸੀਂ ਖੁਦ ਵੇਖੋਗੇ ਕਿ ਪੂਰਾ ਸਿਲੇਬਸ ਬਿਨਾਂ ਥੱਕੇ ਅਤੇ ਬਿਨਾਂ ਰੱਟੇ ਯਾਦ ਹੋਣ ਲੱਗ ਪੈਂਦਾ ਹੈ। ਜੇ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਇਹੋ ਜਿਹੀਆਂ ਸਿੱਖਿਆਦਾਇਕ ਵੀਡੀਓਜ਼ ਦੇਖਣ ਲਈ Punjabi Zajbaat ਚੈਨਲ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।